ਤੇ ਰੇਲਵੇ ਬ੍ਰਿਜ ਕੋ ਬੋਰਡ ਲੱਗਿਆ ਹੋਇਆ ਹੈ, ਵਿਸਾਖੀ ਦੀ ਲੱਖ ਲੱਖ ਵਧਾਈਆਂ। ਤੇ ਜਿਹੜੀ ਕਿ ਵਿਸਾਖੀ ਅਸੀਂ ਛੋਟੇ ਹੁੰਦੇ ਤੋਂ ਅੱਜ ਵੱਡੇ ਹੋ ਗਏ ਆ, ਜਿਹੜੀ ਕਿ ਵਿਸਾਖੀ ਤੇਰਾਂ ਤਰੀਕ ਦੀ ਆਂਦੀ ਸੀ ਤੇ ਇਹਨਾਂ ਨੇ ਚੌਦਾਂ ਤਰੀਕ ਦੀ ਕਰਤੀ, ਜਦ ਕਿ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਨ ਚੌਦਾਂ ਤਰੀਕ ਨੂੰ ਆਂਦਾ ਸੀ ਤੇ ਵਿਸਾਖੀ ਚੌਦਾਂ ਤਰੀਕ ਨੂੰ ਕਰਕੇ ਜਨਮ ਦਿਨ ਨੂੰ ਇਹਨਾਂ ਨੇ ਵਿੱਚ ਨੱਪਤਾ, ਕਿ ਜਨਮ ਦਿਨ ਨਾ ਲੋਕਾਂ ਨੂੰ ਯਾਦ ਰਵੇ, ਵਿਸਾਖੀ ਯਾਦ ਰਵੇ। ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਸਹੁੰ ਖਾ ਕੇ ਤੁਸੀਂ ਸਰਕਾਰਾਂ ਬਣਾਉਂਦੇ ਹੋ, ਵੱਡੇ ਵੱਡੇ ਐਮਪੀ, ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਐਮਐਲਏ, ਸਾਰੇ ਲੋਕ, ਤੇ ਕੀ ਜਦੋਂ ਉਹਨਾਂ ਦਾ ਜਨਮ ਦਿਨ ਆਂਦਾ, ਜਦੋਂ ਉਹਨਾਂ ਦਾ ਦਿਹਾੜਾ ਆਂਦਾ, ਤੇ ਕੀ ਉਦੋਂ ਤੁਸੀਂ ਕਿੱਥੇ ਚਲੇ ਜਾਂਦੇ ਹੋ? ਤਾਂ ਜੇ ਦੇਖਿਓ ਨਾ, ਭਗਵੰਤ ਮਾਨ ਜੀ ਆਪਣੇ ਆਫਿਸ ਦੇ ਵਿੱਚ ਬਹਿ ਕੇ ਜਦੋਂ ਬਾਈਟ ਦਿੰਦੇ ਹੁੰਦੇ, ਉਹਨਾਂ ਦੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲੱਗੀ ਹੁੰਦੀ ਹੈ, ਭਗਤ ਸਿੰਘ ਦੀ, ਇਹ ਦੋ ਫੋਟੋ ਲੱਗੀ ਹੁੰਦੀਆਂ ਤੇ ਇਹ ਦੋ ਫੋਟੋ ਲੱਗ ਕੇ ਉਹ ਸੰਵਿਧਾਨ ਬਾਰੇ ਬਹੁਤ ਕੁਝ ਬੋਲਦੇ ਆ, ਪਰ ਅੱਜ ਉਹਨਾਂ ਦਾ ਸੰਵਿਧਾਨ ਕਿੱਥੇ ਚਲਾ ਗਿਆ? ਜੈ ਭੀਮ, ਜੈ ਭਾਰਤ। ਮੈਂ ਅਮਨ ਬਾਲਮਿਕਨ। ਅੱਜ ਜਿੱਦਾਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਇੱਕ ਸੌ ਬੱਤੀਵੇਂ ਜਨਮ ਦਿਨ ਤੇ ਜਿਹੜੇ ਕਿ ਬੋਰਡ ਲਾਣੇ ਚਾਹੀਦੇ ਸੀ ਸਰਕਾਰ ਨੂੰ, ਮੌਜੂਦਾ ਜਿਹੜੀ ਸਰਕਾਰ ਸੀ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਜਦੋਂ ਕਿ ਅਸੀਂ ਬੋਰਡ ਦੇਖੇ ਗਏ, ਜਿਹੜਾ ਕਿ ਰੇਲਵੇ ਬ੍ਰਿਜ ਆ ਜਾਂਦਾ ਪਿਆ ਤੇ ਰੇਲਵੇ ਬ੍ਰਿਜ ਕੋ ਬੋਰਡ ਲੱਗਿਆ ਹੋਇਆ ਹੈ, ਵਿਸਾਖੀ ਦੀ ਲੱਖ ਲੱਖ ਵਧਾਈਆਂ। ਕਿ ਅਸੀਂ ਛੋਟੇ ਹੁੰਦੇ ਤੋਂ ਅੱਜ ਵੱਡੇ ਹੋ ਗਏ ਆ, ਜਿਹੜੀ ਕਿ ਵਿਸਾਖੀ ਤੇਰਾਂ ਤਰੀਕ ਦੀ ਆਂਦੀ ਸੀ ਤੇ ਇਹਨਾਂ ਨੇ ਚੌਦਾਂ ਤਰੀਕ ਦੀ ਕਰਤੀ, ਜਦ ਕਿ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਨ ਚੌਦਾਂ ਤਰੀਕ ਨੂੰ ਆਂਦਾ ਸੀ ਤੇ ਵਿਸਾਖੀ ਚੌਦਾਂ ਤਰੀਕ ਨੂੰ ਕਰਕੇ ਜਨਮ ਦਿਨ ਨੂੰ ਇਹਨਾਂ ਨੇ ਵਿੱਚ ਨੱਪਤਾ, ਜਿਹਦਾ ਕਿ ਜਨਮ ਦਿਨ ਨਾ ਲੋਕਾਂ ਨੂੰ ਯਾਦ ਰਵੇ, ਵਿਸਾਖੀ ਯਾਦ ਰਵੇ। ਤੇ ਅੱਜ ਜਦੋਂ ਕਿ ਅਸੀਂ ਰੱਜੀ ਵਾਲੇ ਕਿਸੇ ਫੰਕਸ਼ਨ ਦੇ ਵਿੱਚ ਗਏ ਸੀ, ਸਾਡੇ ਨਾਲ ਦੀਪ ਦਸ਼ਾਨੰਦ ਰਾਵਣ ਸੇਨਾ ਦੇ ਆਗੂ ਸੀ, ਜਦੋਂ ਸਾਨੂੰ ਪਤਾ ਲੱਗਿਆ ਕਿ ਹਾਂ ਵੀ ਪੂਰੇ ਪੰਜਾਬ ਦੇ ਵਿੱਚ ਬੋਰਡ ਲੱਗ ਸਕੇ ਹੈ ਵਿਸਾਖੀ ਦੇ, ਤੇ ਅਸੀਂ ਜਦੋਂ ਮੌਕੇ ਤੇ ਆ ਕੇ ਵੇਖਿਆ ਤੇ ਵਾਕਈ ਅਸੀਂ ਜਦੋਂ ਵੇਖਿਆ ਤੇ ਵਾਕਈ ਬੋਰਡ ਲੱਗੇ ਹੋਏ ਸੀ। ਤੇ ਅਸੀਂ ਇਹੀ ਗੱਲ ਕਹਿੰਦੇ ਆ ਸਰਕਾਰਾਂ ਨੂੰ ਕਿ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਸਹੁੰ ਖਾ ਕੇ ਤੁਸੀਂ ਸਰਕਾਰਾਂ ਬਣਾਉਂਦੇ ਹੋ, ਵੱਡੇ ਵੱਡੇ ਐਮਪੀ, ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਐਮਐਲਏ, ਸਾਰੇ ਲੋਕ, ਤੇ ਕੀ ਜਦੋਂ ਉਹਨਾਂ ਦਾ ਜਨਮ ਦਿਨ ਆਂਦਾ, ਜਦੋਂ ਉਹਨਾਂ ਦਾ ਦਿਹਾੜਾ ਆਂਦਾ, ਤੇ ਕੀ ਉਦੋਂ ਤੁਸੀਂ ਕਿੱਥੇ ਚਲੇ ਜਾਂਦੇ ਹੋ? ਇੱਕ ਆਮ ਲੋਕ, ਆਮ ਨਾਗਰਿਕ ਕੀ ਲੋਕਾਂ ਨੂੰ ਕਹਿਣਗੇ, ਕੀ ਮੈਸੇਜ ਦੇਣਗੇ? ਅੱਜ ਲੋਕੀ ਜਦੋਂ ਇਹਨਾਂ ਨੇ ਫਲੈਕਸਾਂ ਲਵਾਈਆਂ, ਇਹਨਾਂ ਨੂੰ ਲੋਕੀ ਵੀ ਤਾਂ ਵਿਖੀ ਹੋਣੇ ਜਿਹੜੇ ਆਮ ਝੁੱਗੀਆਂ ਵਾਲੇ ਬੈਠੇ ਆ, ਉਹਨਾਂ ਨੂੰ ਇਹਨਾਂ ਨੇ ਕੀ ਦੇਣਾ? ਇਹਨਾਂ ਨੇ ਲਿਖਤਾ ਵਿਸਾਖੀ ਦੀ ਲੱਖ ਲੱਖ ਵਧਾਈਆਂ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਭਗਵੰਤ ਮਾਨ ਜੀ ਨੂੰ ਤੇ ਭੁੱਲਰ ਜੀ ਨੂੰ, ਜਿਹੜੇ ਕਿ ਐਮਐਲਏ ਆ ਫਿਰੋਜ਼ਪੁਰ ਦੇ, ਕਿ ਤੁਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਤੁਸੀਂ ਅੱਗੇ ਤਾਂ ਕੀ ਲੈ ਕੇ ਆਣਾ, ਜਿਹੜਾ ਚੌਦਾਂ ਤਰੀਕ ਨੂੰ ਉਹਨਾਂ ਦਾ ਜਨਮ ਦਿਨ ਦਿਹਾੜਾ ਆਂਦਾ ਇੱਕ ਸੌ ਬੱਤੀਵਾਂ, ਜਿੰਦੀ ਖੁਸ਼ੀ 'ਚ ਅਸੀਂ ਰੈਲੀ ਵੀ ਕੱਢਣੀ ਹੈ, ਤੁਸੀਂ ਉਹਨਾਂ ਦੀ ਫਲੈਕਸਾਂ ਤੇ ਲਵਾਈਆਂ ਨਹੀਂ, ਤੁਸੀਂ ਵਿਸਾਖੀ ਦੀ ਲੱਖ ਲੱਖ ਵਧਾਈਆਂ ਲਿਖਤੀਆਂ। ਜਿੰਨਾ ਕਿ ਤੁਸੀਂ ਕਈ ਬਾਈਟਾਂ 'ਚ ਦੇਖਿਆ ਹੋਣਾ, ਭਗਵੰਤ ਮਾਨ ਜੀ ਆਪਣੇ ਆਫਿਸ ਦੇ ਵਿੱਚ ਬਹਿ ਕੇ ਜਦੋਂ ਬਾਈਟ ਦਿੰਦੇ ਹੁੰਦੇ, ਉਹਨਾਂ ਦੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲੱਗੀ ਹੁੰਦੀ ਹੈ ਤੇ ਆਪਣਾ ਕੀ ਕਹਿੰਦੇ, ਉਹਦੇ ਬਾਅਦ ਫੋਟੋ ਲੱਗੀ ਹੁੰਦੀ ਹੈ ਅਪ- ਆਪਣਾ ਕੀ ਕਹਿੰਦੇ ਆ ਭਗਤ ਸਿੰਘ ਦੀ। ਇਹ ਦੋ ਫੋਟੋਆਂ ਲੱਗੀਆਂ ਹੁੰਦੀਆਂ ਤੇ ਇਹ ਦੋ ਫੋਟੋਆਂ ਲੱਗ ਕੇ ਉਹ ਸੰਵਿਧਾਨ ਬਾਰੇ ਬਹੁਤ ਕੁਝ ਬੋਲਦੇ ਆ, ਪਰ ਅੱਜ ਉਹਨਾਂ ਦਾ ਸੰਵਿਧਾਨ ਕਿੱਥੇ ਚਲਾ ਗਿਆ? ਅੱਜ ਅੱਜ ਉਹਨਾਂ ਨੂੰ ਅੱਜ ਉਹਨਾਂ ਨੂੰ ਯਾਦ ਨਹੀਂ ਆਈ ਬਾਬਾ ਸਾਹਿਬ ਅੰਬੇਦਕਰ ਦੀ? ਅੱਜ ਉਹਨਾਂ ਨੂੰ ਯਾਦ ਨਹੀਂ ਆਈ ਸੰਵਿਧਾਨ ਦੀ? ਅੱਜ ਉਹਨਾਂ ਨੂੰ ਯਾਦ ਨਹੀਂ ਆਈ ਜਿਹੜੀ ਉਹਨਾਂ ਨੇ ਸਹੁੰਆਂ ਖਾਧੀਆਂ ਸੀ? ਅੱਜ ਉਹਨਾਂ ਨੂੰ ਯਾਦ ਨਹੀਂ ਆਈ ਕਿ ਉਹਨਾਂ ਦੀ ਖੁਸ਼ੀ ਤੇ, ਉਹਨਾਂ ਦੇ ਜਨਮ ਦਿਨ ਤੇ, ਉਹਨਾਂ ਦੇ ਇੱਕ ਸੌ ਬੱਤੀਵਾਂ ਸਾਲਗਿਰਾ ਤੇ, ਉਹਨਾਂ ਦੇ ਇੱਕ ਸੌ ਬੱਤੀਵਾਂ ਜਨਮ ਦਿਨ ਤੇ ਕਿ ਅਸੀਂ ਉਹਨਾਂ ਦੀ ਫਲੈਕਸ ਲਾਣੀ ਸੀ? ਇਹ ਕਿੱਥੇ ਗਿਆ ਸੰਵਿਧਾਨ ਉਦੋਂ? ਤੇ ਅਸੀਂ ਇਹੀ ਗੱਲ ਕਹਿੰਦੇ ਆ ਕਿ ਸਰਕਾਰ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਰੂਰ ਬਣੀ ਹੈ, ਪਰ ਸਰਕਾਰ ਤੁਸੀਂ ਆਪ ਦੀ ਬਣਾਓ। ਜਦ ਕਿ ਤੁਸੀਂ ਆਪ ਦੀ ਸਰਕਾਰ ਬਣਾਓਗੇ ਤੇ ਤੁਹਾਨੂੰ ਪਤਾ ਚੱਲੇਗਾ ਕਿ ਹਾਂ, ਅਸੀਂ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਕਿਉਂਕਿ ਸੰਵਿਧਾਨ ਨੂੰ ਇਹ ਨੱਪਦੇ ਪਏ ਹੈ ਤੇ ਜਿਹੜਾ ਕਿ ਸੰਵਿਧਾਨ ਸਾਰੀ ਜ਼ਿੰਦਗੀ ਅਮਰ ਰਿਹਾ, ਸੰਵਿਧਾਨ ਕਦੀ ਨੱਪਿਆ ਨਹੀਂ ਜਾ ਸਕਦਾ। ਅੱਜ ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਕਿਸੇ ਨੂੰ ਪੈਨ ਫੜਨਾ ਆਇਆ, ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਲਿਖਣਾ ਆਇਆ, ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਅੱਜ ਕੁਆਲੀਫਿਕੇਸ਼ਨਾਂ ਅੱਗੇ ਵੱਧਦੀਆਂ ਪਈਆਂ। ਜੇ ਉਹ ਨਾ ਹੁੰਦੇ ਤੇ ਪੜ੍ਹਾਈ ਕਿੱਥੇ ਹੁੰਦੀ? ਜੇ ਉਹ ਨਾ ਹੁੰਦੇ ਤੇ ਸੰਵਿਧਾਨ ਕਾਨੂੰਨ ਕਿੱਥੇ ਹੁੰਦਾ? ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਭਗਵੰਤ ਮਾਨ ਜੀ ਨੂੰ, ਐਮਐਲਏ ਜੀ ਨੂੰ ਹੱਥ ਜੋੜ ਕੇ, ਐਮਐਲਏ ਜੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਬੈਨਰ ਤਾਂ ਲਾਤੇ, ਤੁਸੀਂ ਬੋਰਡ ਤਾਂ ਲਾਤੇ ਹੈ, ਪਰ ਕਿੱਥੇ ਆ ਬਾਬਾ ਸਾਹਿਬ ਦੀ ਨਿਸ਼ਾਨੀ? ਕਿੱਥੇ ਤੁਸੀਂ ਬੋਰਡ ਲਾਇਆ ਬਾਬਾ ਸਾਹਿਬ ਦਾ? ਜਦੋਂ ਤੁਸੀਂ ਬਾਬਾ ਸਾਹਿਬ ਦਾ ਬੋਰਡ ਹੀ ਨਹੀਂ ਲਾਇਆ, ਤੁਸੀਂ ਉਹਨਾਂ ਦੇ ਬਾਰੇ ਨਹੀਂ ਲਿਖਿਆ, ਫਿਰ ਤੁਸੀਂ ਉਹਨਾਂ ਦੀ ਸਹੁੰਆਂ ਖਾ ਕੇ ਤੁਸੀਂ ਅੱਜ ਐਡੀਆਂ ਵੱਡੀਆਂ ਸਰਕਾਰਾਂ ਬਣਾ ਲੀਆਂ, ਐਡੇ ਐਡੇ ਵੱਡੇ ਮੰਤਰੀ, ਐਮਪੀ, ਜਿਹੜੇ ਕਿ ਸਾਰੇ ਭ- ਭਗਵੰਤ ਮਾਨ ਜੀ ਸਾਰੇ ਨਾਮ ਲੈ ਕੇ ਅਸੀਂ ਕਵਾਂਗੇ, ਸਾਨੂੰ ਡਰ ਨਹੀਂ, ਕਿਉਂਕਿ ਅਸੀਂ ਆਮ ਪਾਰਟੀ ਹੈ, ਅਸੀਂ ਕਿਸੇ ਤੋਂ ਲੈ ਕੇ ਨਹੀਂ ਖਾਣਾ, ਆਮ ਨਾਗਰਿਕ ਹੈ। ਅਸੀਂ ਕਹਿੰਦੇ ਆ ਕਿ ਜਿਹੜਾ ਸੱਚ ਹੈ ਉਹ ਲੋਕਾਂ ਦੇ ਅੱਗੇ ਲਿਆਇਆ ਜਾਵੇ, ਪਰ ਅਸੀਂ ਇਹ ਅੱਜ ਸੱਚ ਜਿਹੜਾ ਲੁਕਾਇਆ ਜਾ ਰਿਹਾ, ਜਿਹੜਾ ਝੂਠ ਹੈ ਉਹ ਅੱਗੇ ਲਿਆਇਆ ਜਾ ਰਿਹਾ। ਜਦ ਕਿ ਤੇਰਾਂ ਸਾਲ, ਮੈਂ ਫਿਰ ਕਹਿੰਦਾ ਕਿ ਤੇਰਾਂ ਤਰੀਕ ਦੀ ਵਿਸਾਖੀ ਹੁੰਦੀ ਹੈ ਤੇ ਚੌਦਾਂ ਤਰੀਕ ਦੀ ਬਾਬਾ ਸਾਹਿਬ ਦਾ ਜਨਮ ਦਿਨ ਇੱਕ ਸੌ ਬੱਤੀਵਾਂ ਹੁੰਦਾ ਹੈ, ਤੇ ਜਦੋਂ ਕਿ ਜਨਮ ਦਿਨ ਬਾਬਾ ਸਾਹਿਬ ਅੰਬੇਦਕਰ ਦਾ ਦਬਾਇਆ ਜਾ ਰਿਹਾ ਤੇ ਉਹਨੂੰ ਵਿਸਾਖੀ ਦਾ ਰੂਪ ਦਿੱਤਾ ਜਾ ਰਿਹਾ, ਜਦ ਕਿ ਇਹ ਬਿਲਕੁਲ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਭੁੱਲਰ ਜੀ ਨੂੰ ਬੇਨਤੀ ਹੱਥ ਜੋੜ ਕੇ, ਆ ਜਿਹੜੀਆਂ ਫਲੈਕਸਾਂ ਤੁਸੀਂ ਲਾਈਆਂ, ਇਹ ਲੋਕਾਂ ਨੂੰ ਜਵਾਬ ਤੁਹਾਨੂੰ ਦੇਣਾ ਪੈਣਾ ਹੈ ਔਰ ਬਹੁਤ ਜਲਦੀ ਦੇਣਾ ਪੈਣਾ ਜਵਾਬ, ਜਿਹੜੇ ਜਵਾਬ ਦੇ ਕਾਰਨ ਤੁਹਾਡੇ ਤੋਂ ਜਵਾਬ ਮੀਡੀਆ ਨੇ ਵੀ ਮੰਗਣਾ ਹੈ, ਆਮ ਲੋਕਾਂ ਨੇ ਵੀ ਮੰਗਣਾ ਹੈ, ਤੇ ਸਾਡੇ ਵਰਗੇ ਜਿਹੜੇ ਬੰਦੇ ਆ ਲੋਕਾਂ ਦੀਆਂ ਜਿਹੜੇ ਇੱਥੇ ਕ- ਆਮ ਜਿਹੜੇ ਐਕਟੀਵਿਟੀ ਕਰਦੇ ਆ, ਅਸੀਂ ਲੋਕਾਂ ਦੀ ਮਦਦ ਕਰਦੇ, ਤੇ ਤੁਹਾਨੂੰ ਸਾਨੂੰ ਵੀ ਇਹ ਜਵਾਬ ਦੇਣਾ ਪੈਣਾ ਹੈ। ਤੇ ਜੈ ਬਾਲਮੀਕੀ, ਜੈ ਭਾਰਤ, ਜੈ ਭੀਮ।